ਜੇ ਬੋਰਡ ਲਗਾਉਣ ਨਾਲ ਪਬਲਿਕ ਦੀਆਂ ਅ, ਜ਼ਰੂਰਤਾਂ ਜਿਹੜੀਆਂ ਉਹ ਹੱਲ ਹੋਣ ਤਾਂ ਖਾਲੀ ਲੋਕ ਸਾਰੇ ਬੋਰਡ ਹੀ ਲਾ ਦੇਣ। ਕੰਮ ਕਰਨਗੇ ਤੇ ਉਹਦੇ ਉਸ ਬਿਹਾਫ ਦੇ ਉੱਤੇ ਹੀ ਆਪਣਾ ਵੋਟ ਮਿਲੇਗੀ ਉਹਨਾਂ ਨੂੰ।
ਇੱਕ ਬੋਰਡ ਦੀ ਕੀਮਤ ਘੱਟ ਤੋਂ ਘੱਟ ਡੇਢ ਲੱਖ ਜਾਂ ਸਵਾ ਲੱਖ ਦੇ ਕਰੀਬ ਆ। ਇਹ ਕਰੋੜੋ ਰੁਪਿਆਂ ਦੇ ਜਿਹੜੇ ਬੋਰਡ ਆ, ਤੁਹਾਨੂੰ ਦੇਖਣ ਨੂੰ ਮਿਲੇ ਹੋਊਗੇ, ਕਰੋੜੋ ਰੁਪਿਆਂ ਦੇ ਬੋਰਡ ਲੱਗੇ, ਕਰੋੜੋ ਰੁਪਏ ਬਰਬਾਦ ਕਰਦੇ ਨੇ।
ਜੇ ਉਹ ਆਣ, ਲੋਕਾਂ ਦੇ ਕੰਮ ਕਰਨ ਤੇ ਉਹਨਾਂ ਨੂੰ ਬੋਰਡਾਂ ਲਾਉਣ ਦੀ ਲੋੜ ਹੀ ਹੈ ਨਹੀਂ। ਜਿਹੜੀ ਜਿਹੜੇ ਵੀ ਲੀਡਰ ਜ਼ਮੀਨ ਨਾਲ ਜੁੜੇ ਹੋਏ ਆ, ਜਿਹੜੇ ਬੰਦੇ ਕੰਮ ਕਰਦੇ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਦੇ ਘਰ ਘਰ ਫਿਰਨ ਦੀ ਲੋੜ ਨਹੀਂ।
ਜਨਤਾ ਦਾ ਜਿਹੜਾ ਪੈਸਾ ਵਾ, ਪਹਿਲੀ ਗੱਲ ਤਾਂ ਇੰਨਾ ਪੈਸਾ ਕਰੋੜੋ ਰੁਪਏ ਇਹਨਾਂ ਕੋਲ ਆਂਦਾ ਕਿੱਥੋਂ ਆ? ਤੇ ਜੇ ਇੰਨਾ ਪੈਸਾ, ਇਹ ਸਭ ਜਨਤਾ ਦਾ ਹੀ ਪੈਸਾ ਵਾ, ਸਾਡੇ ਟੈਕਸ ਦਾ ਪੈਸਾ ਵਾ ਆਮ ਲੋਕਾਂ ਦੇ।
आते हैं तो क्या सपने दिखाते हैं?
सपने कहते वोट दे दो, वो दे दो, वोट दे देते हैं, कोई काम सारते नहीं किसी का।
फिर गैप हो जाते हैं।
बस।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੋਕ ਸਭਾ ਚੁਣਾਵਾਂ ਦਾ ਬਿਗਲ ਵੱਜ ਚੁੱਕਾ ਹੋਇਆ ਵੈ ਤੇ ਆਵਾਮ ਦੇ ਕੋਲ Ludhiana Live ਪਹੁੰਚ ਚੁੱਕੀ ਹੋਈ ਹੈ। ਤੁਹਾਨੂੰ ਇੱਕ ਦੱਸ ਦਈਏ ਮੁੱਦਾ, Ludhiana ਸ਼ਹਿਰ ਦੇ ਵਿੱਚ ਬੋਰਡਾਂ ਦੀ ਭਰਮਾਰ ਲੱਗ ਚੁੱਕੀ ਹੋਈ ਹੈ, ਚਾਹੇ ਉੱਥੇ ਕਾਂਗਰਸ ਦੇ ਰਾਜਾ ਵੜਿੰਗ ਹੋਵੇ, ਚਾਹੇ ਉੱਥੇ ਬੀਜੇਪੀ ਦੇ ਦਿੱਗਜ ਨੇਤਾ ਹੋਣ, ਚਾਹੇ ਵੀ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੋਣ, ਜਾਂ ਉੱਥੇ ਆਵਾਮ ਜਿਹੜੀ ਹੈ ਸਵਾਲ ਇੱਕ ਪੁੱਛੂਗੀ ਕਿ ਇਹ ਲੀਡਰ ਬੋਰਡਾਂ ਦੇ ਉੱਤੇ ਪੈਸਾ ਲਗਾਉਣ ਦਾ ਫਾਇਦਾ ਕੀ? ਅਗਰ ਉਹ ਪੈਸਾ ਆਵਾਮ ਨੂੰ ਪਹੁੰਚਦਾ ਤਾਂ ਆਵਾਮ ਦੇ ਵਿੱਚ ਘਰਾਂ ਦੇ ਵਿੱਚ ਰੋਜ਼ਗਾਰ ਵੀ ਪਹੁੰਚ ਸਕਦਾ। ਕਰੋੜਾਂ ਰੁਪਈਆ ਖਰਚ ਕਰਨਾ ਇੱਕ ਬੋਰਡਾਂ ਦੇ ਉੱਤੇ, ਕੀ ਇਹ ਸਹੀ ਗੱਲ ਹੈ? ਗੱਲਬਾਤ ਕਰਦੇ ਹਾਂ। ਤੁਹਾਨੂੰ ਲੱਗਦਾ ਹੈ ਕਿ ਇਹ ਬੋਰਡਾਂ ਦੇ ਉੱਤੇ ਪਬਲਿਸਿਟੀ ਕਰਨਾ ਸਹੀ ਗੱਲ ਹੈ?
ਨਹੀਂ ਜੀ, ਬਿਲਕੁਲ ਗਲਤ ਹੈ ਜੀ। ਇਹੀ ਪੈਸਾ ਪਬਲਿਕ ਵਾਸਤੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾਵੇ, ਪਬਲਿਕ ਦੀਆਂ ਜਿਹੜੀਆਂ ਜ਼ਰੂਰਤਾਂ ਉਹਨਾਂ ਨੂੰ ਮੁੱਖ ਰੱਖ ਕੇ ਕੰਮ ਕਰਨੇ ਚਾਹੀਦੇ, ਨਾ ਕਿ ਬੋਰਡ ਲਗਾ ਕੇ। ਜੇ ਬੋਰਡ ਲਗਾਉਣ ਨਾਲ ਪਬਲਿਕ ਦੀਆਂ ਜ਼ਰੂਰਤਾਂ ਜਿਹੜੀਆਂ ਉਹ ਹੱਲ ਹੋਣ ਤਾਂ ਖਾਲੀ ਲੋਕ ਸਾਰੇ ਬੋਰਡ ਹੀ ਲਾ ਦੇਣ। ਕੰਮ ਕਰਨਗੇ ਤੇ ਉਹਦੇ ਉਸ ਬਿਹਾਫ ਦੇ ਉੱਤੇ ਹੀ ਆਪਣਾ ਵੋਟ ਮਿਲੇਗੀ ਉਹਨਾਂ ਨੂੰ, ਤੇ ਜੇਕਰ ਉਹ ਖਾਲੀ ਬੋਰਡ ਲਗਾਉਣਗੇ ਤੇ ਬੋਰਡ ਦੇ ਨਾਲ ਉਹਨਾਂ ਨੂੰ ਵੋਟ ਨਹੀਂ ਮਿਲੇਗੀ।
ਤੇ ਜਦੋਂ ਲੀਡਰ ਆਵਾਮ ਦੇ ਵਿੱਚ ਪਹਿਲੇ ਵਿਚਰਨ, ਪਹਿਲੇ ਆਣ, ਤਾਂ ਉਹਨਾਂ ਨੂੰ ਬੋਰਡ ਲਗਾਉਣ ਦੀ ਜ਼ਰੂਰਤ ਹੈਗੀ ਹੈ?
ਬਿਲਕੁਲ ਨਹੀਂ। ਜੇ ਉਹ ਆਣ, ਲੋਕਾਂ ਦੇ ਕੰਮ ਕਰਨ ਤੇ ਉਹਨਾਂ ਨੂੰ ਬੋਰਡਾਂ ਲਾਉਣ ਦੀ ਲੋੜ ਹੀ ਹੈ ਨਹੀਂ। ਜਿਹੜੀ ਜਿਹੜੇ ਵੀ ਲੀਡਰ ਜ਼ਮੀਨ ਨਾਲ ਜੁੜੇ ਹੋਏ ਆ, ਜਿਹੜੇ ਬੰਦੇ ਕੰਮ ਕਰਦੇ ਆ, ਉਹਨਾਂ ਨੂੰ ਬੋਰਡ ਲਾਉਣ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਦੇ ਘਰ ਘਰ ਫਿਰਨ ਦੀ ਲੋੜ ਨਹੀਂ ਹੈ। ਜੇ ਉਹ ਕੰਮ ਕਰਨਗੇ ਤਾਂ ਉਹਨਾਂ ਨੂੰ ਵੋਟ ਆਪਣੇ ਆਪ ਘਰ ਬੈਠੇ ਹੀ ਮਿਲੇਗੀ।
ਇੱਕ ਬੋਰਡ ਦੀ ਕੀਮਤ ਘੱਟ ਤੋਂ ਘੱਟ ਡੇਢ ਲੱਖ ਜਾਂ ਸਵਾ ਲੱਖ ਦੇ ਕਰੀਬ ਆ। ਇਹ ਕਰੋੜੋ ਰੁਪਿਆਂ ਦੇ ਜਿਹੜੇ ਬੋਰਡ ਆ, ਤੁਹਾਨੂੰ ਦੇਖਣ ਨੂੰ ਮਿਲੇ ਹੋਊਗੇ, ਕਰੋੜੋ ਰੁਪਿਆਂ ਦੇ ਬੋਰਡ ਲੱਗੇ, ਕਰੋੜੋ ਰੁਪਏ ਬਰਬਾਦ ਕਰਦੇ ਨੇ। ਬੋਰਡ ਲਾਉਣ ਦੀ ਲੋੜ ਕਿਉਂ ਪੈਂਦੀ ਹੈ ਜੇ ਆਪਾਂ ਕੰਮ ਨਹੀਂ ਕਰਦੇ? ਜੇ ਆਪਾਂ ਪਬਲਿਕ ਨਾਲ ਜੁੜਾਂਗੇ, ਆਮ ਲੋਕਾਂ ਨਾਲ ਜੁੜਾਂਗੇ, ਆਮ ਲੋਕਾਂ ਦੇ ਕੰਮ ਕਰਾਂਗੇ, ਉਹਨਾਂ ਦੀ ਦੁੱਖ ਤਕਲੀਫਾਂ ਜਿਹੜੀ ਲੋਕਾਂ ਨੂੰ ਪ੍ਰੋਬਲਮ ਆ ਉਹਦਾ ਹੱਲ ਕਰਾਂਗੇ, ਤਾਂ ਆਪਾਂ ਨੂੰ ਇੰਨੇ ਵੱਡੇ ਇੰਨੇ ਮਹਿੰਗੇ ਬੋਰਡ ਲਾਉਣ ਦੀ ਲੋੜ ਹੀ ਨਹੀਂ ਹੈ। ਤਾਂ ਜਨਤਾ ਦਾ ਜਿਹੜਾ ਪੈਸਾ ਵਾ, ਪਹਿਲੀ ਗੱਲ ਤਾਂ ਇੰਨਾ ਪੈਸਾ ਕਰੋੜੋ ਰੁਪਏ ਇਹਨਾਂ ਕੋਲ ਆਂਦਾ ਕਿੱਥੋਂ ਆ? ਤੇ ਜੇ ਇੰਨਾ ਪੈਸਾ, ਇਹ ਸਭ ਜਨਤਾ ਦਾ ਹੀ ਪੈਸਾ ਵਾ, ਸਾਡੇ ਟੈਕਸ ਦਾ ਪੈਸਾ ਵਾ ਆਮ ਲੋਕਾਂ ਦੇ, ਤੇ ਉਹਦੀ ਇਹ ਦੁਰਵਰਤੋਂ ਕਰਦੇ ਨੇ। ਉਸ ਤੋਂ ਚੰਗਾ ਇਹਨਾਂ ਨੂੰ ਕੀ ਚਾਹੀਦਾ, ਜਿਹੜੇ ਆਮ ਲੋਕ ਆ, ਗਰੀਬ ਲੋਕ ਆ, ਉਹਨਾਂ ਦੀ ਮਦਦ ਕਰੋ, ਉਹਨਾਂ ਦੇ ਕੰਮ ਕਰੋ, ਉਹਨਾਂ ਲਈ ਇੱਥੇ ਵਧੀਆ ਕੋਈ ਅ, ਫੈਕਟਰੀਆਂ ਵਧੀਆ ਕੋਈ ਲੈ ਕੇ ਆਓ ਤਾਂ ਕਿ ਸ- ਆਪਣਾ ਪੰਜਾਬ ਖੁਸ਼ਹਾਲ ਰਵੇ, Ludhiana ਖੁਸ਼ਹਾਲ ਰਵੇ। ਆਪਾਂ ਨੂੰ ਇੰਨ- ਇੰਨਾ ਪ੍ਰਚਾਰ ਕਰਨ ਦੀ ਲੋੜ ਹੀ ਨਾ ਪਵੇ, ਇੰਨੇ ਪੈਸੇ ਬਰਬਾਦ ਕਰਨ ਦੀ ਲੋੜ ਹੀ ਨਾ ਪਵੇ। ਜੇ ਅਸੀਂ ਆਮ ਲੋਕਾਂ ਦੇ ਕੰਮ ਕਰਾਂਗੇ ਤੇ ਸਾਨੂੰ ਕੀ ਲੋੜ ਆ, ਇੰਨੇ ਪੈਸੇ ਕਿਉਂ ਖਰਚ ਕਰੋਗੇ?
मोची का काम करते हो?
मोची काम ये है।
सारे दिन गली गली घूमते रहते हो?
गली में घूमते रहते हैं, यही काम करते हैं सब ज़्यादा।
इलेक्शन आते हैं तो क्या सपने दिखाते हैं?
सपने कहते हैं वोट दे दो, वो दे दो, वोट दे देते हैं, कोई काम सारते नहीं किसी का।
फिर गैप हो जाते हैं।
बस।
यूपी में वोट बना है?
मुल्क में।
वहाँ पे किसको पसंद करते हो?
अब वहाँ का लोग अब किसका पसंद कर रहे हैं, हम बाहरी यहाँ तो हम की क्या।
वहाँ पे किसकी सरकार है वैसे वहाँ का?
अभी तो नीतीश का।
और या- नीतीश का, नीतीश का वहाँ पे सरकार है। वहाँ पे और यहाँ पे कितना अंतर है?
बहुत का फर्क।
फर्क है। वहाँ पे गुंडा राज कुछ है?
नहीं है।
वहाँ का कैसा माहौल है यहाँ से?
सबसे बढ़िया, बेस्ट चल रहा है उधर तो।
उधर बस बढ़िया चल रहा है। पंजाब में वोट बनी है?
नहीं बनी।
पंजाब में वोट नहीं बनी। अगर पंजाब में वोट बनती है तो किसको चुनोगे?
और जब पंजाब में बनेगी तो देखो, अब वोट है ही नहीं मेरे मेरे पास।
अगर वोट बनेगी तो क्या चाहोगे?
तो ये चाहेंगे कि सुविधा मिले अच्छी तरह, गरीब बंदे अच्छी तरह आराम से अपना कमाएं खाएं, और क्या है।
ਇਹ ਆਵਾਮ ਹੈ, ਬਾਹਰੋਂ ਆਈ ਹੋਈ ਹੈ ਤੇ ਇਹਨਾਂ ਦੇ ਵੀ ਤੁਸੀਂ ਵਿਊ ਸੁਣੇ ਨੇ ਕਿ ਇਹ ਵੀ ਚਾਹੁੰਦੇ ਨੇ ਕਿ ਜਿਹੜੀ ਵੀ ਅ, ਸਰਕਾਰ ਹੋਵੇ ਤੇ ਉਹ ਸਰਕਾਰ ਆਵਾਮ ਦੀ ਸੁਣੇ। ਹੁਣ ਦੇਖਦੇ ਹਾਂ ਕਿ ਸਰਕਾਰਾਂ ਬੋਰਡ ਤੇ ਪੈਸਾ ਖਰਚ ਕਰਨਗੀਆਂ ਕਿ ਆਵਾਮ ਦੇ ਵਿੱਚ ਵਿਚਰਨਗੀਆਂ।